ਇੱਕ ਪਾਸੇ ਅਸੀਂ ਕਹਿੰਦੇ ਆ ਵੀ ਸਾਡੇ ਲੋਕ, ਸਾਡੇ ਸਿੱਖ, ਇੰਨਾ ਪ੍ਰਚਾਰ ਹੋਈ ਜਾਂਦਾ ਜੀ, ਇਹ ਜਾ ਜਾ ਕੇ ਬਹਿੰਦੇ ਆ ਪਾਸਟਰਾਂ ਦੇ ਕੋਲ, ਉਹਨਾਂ ਇੰਨੇ ਲੋਕ ਆਪਣੇ ਮਗਰ ਲਾ ਲਏ, ਤੇ ਕਸੂਰਵਾਰ ਕੌਣ ਆ? ਇਹੋ ਹੀ ਅਖੌਤੀ ਆ ਜਿਹੜੇ ਕਹਿੰਦੇ ਵੀ ਇਹ ਪਖੰਡ ਆ। ਪਖੰਡ ਕਿਵੇਂ ਹੋ ਗਿਆ? ਤੁਸੀਂ ਕਹਿੰਦੇ ਆ ਵੀ ਆਪਾਂ ਗੁਰੂ ਰਾਮਦਾਸ ਮਹਾਰਾਜ ਨੂੰ ਨੀਵਾਂ ਕਰ ਦਿੱਤਾ। ਗੁਰੂ ਰਾਮਦਾਸ ਮਹਾਰਾਜ ਜੀ ਕਿਵੇਂ ਨੀਵੇਂ ਹੋ ਸਕਦੇ ਜੀ? ਮੰਨਦੇ ਆ ਕਿ ਬਾਬਾ ਦੀਪ ਸਿੰਘ ਸਾਹਿਬ, ਮੰਨਣਾ ਕਿ ਬਿਲਕੁਲ ਗੁਰੂ ਰਾਮਦਾਸ ਦਾ ਪੁੱਤ ਆ, ਜਿਹਨੇ ਆਪਣੇ ਪਿਓ ਦੇ ਘਰ ਦੇ ਉੱਪਰ ਹੈਦਰੀ ਨਹੀਂ ਝੱਲਣ ਦਿੱਤਾ, ਉੱਥੇ ਕੇਸਰੀ ਝੁਲਾਇਆ, ਕੁਰਬਾਨੀ ਦਿੱਤੀ, ਮਹਾਰਾਜ ਦੇ ਚਰਨਾਂ ਵਿੱਚ ਸੀਸ ਭੇਟ ਕੀਤਾ। ਉਸੇ ਗੁਰੂ ਰਾਮਦਾਸ ਦਾ ਪੁੱਤ ਆ ਬਾਬਾ ਦੀਪ ਸਿੰਘ ਸਾਹਿਬ। ਕਿਸੇ ਪੁੱਤ ਦੀ ਬਾਪ ਦੇ ਸਾਹਮਣੇ ਕੋਈ ਵਡਿਆਈ ਕਰੇ, ਕੋਈ ਉਸਤਤ ਕਰੇ, ਤੇ ਪਿਓ ਦਾ ਸੀਨਾ ਚੌੜਾ ਹੁੰਦਾ ਕਿ ਨਹੀਂ ਹੁੰਦਾ? ਹੁੰਦਾ ਨਾ।